ਪਿਛਲੇ ਕੁਝ ਸਮੇਂ ਤੋਂ ਪੂਰਾ ਉੱਤਰ ਭਾਰਤ ਸਮੋਗ ਦੀ ਚਪੇਟ ਵਿੱਚ ਹੈ। ਜਿੱਥੋਂ ਤੱਕ ਗੱਲ ਅੰਮ੍ਰਿਤਸਰ ਦੀ ਕਰ ਲਈਏ ਤਾਂ ਅੰਮ੍ਰਿਤਸਰ ਵਿੱਚ ਵੀ ਸਮੋਗ ਦੀ ਦਿੱਕਤ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਬਬ ਬਣੀ ਹੋਈ ਹੈ। ਏਅਰ ਕੁਆਲਿਟੀ ਇੰਡੈਕਸ ਜਿਹੜਾ ਕਿ ਲਗਾਤਾਰ ਖਰਾਬ ਹੁੰਦਾ ਜਾ ਰਿਹਾ ਹੈ, ਸੁਧਾਰ ਨਹੀਂ ਆ ਰਿਹਾ, ਜਿਸ ਕਰਕੇ ਵਿਜ਼ੀਬਿਲਟੀ ਵੀ ਜਿਹੜੀ ਕਿ ਉਹ ਘੱਟ ਹੋਈ ਹੈ। ਕਿਉਂਕਿ ਜੇ ਗੱਲ ਕਰ ਲਈਏ, ਪਰਾਲੀ ਨੂੰ ਸਾੜਨ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ। ਭਾਵੇਂ ਕੇਂਦਰ ਸਰਕਾਰ ਵੱਲੋਂ ਪਰਾਲੀ ਸਾੜਨ ਤੇ ਜੁਰਮਾਨਾ ਜਿਹੜਾ ਉਹ ਦੋਗੁਣਾ ਕਰ ਦਿੱਤਾ ਗਿਆ, ਪਰ ਲਗਾਤਾਰ ਪਰਾਲੀ ਸਾੜਨ ਦੀਆਂ ਘਟਨਾਵਾਂ 'ਚ ਵਾਧਾ ਹੋ ਰਿਹਾ ਹੈ, ਜਿਸ ਕਰਕੇ ਜੋ ਆਬੋ ਹਵਾ ਹੈ ਉਹ ਖਰਾਬ ਹੋ ਰਹੀ ਹੈ ਔਰ ਸਮੋਗ ਦੀ ਸਮੱਸਿਆ ਜਿਹੜੀ ਕਿ ਲਗਾਤਾਰ ਬਣੀ ਹੋਈ ਹੈ। ਦਿਨ ਵੇਲੇ ਹੀ ਬਹੁਤ ਜ਼ਿਆਦਾ ਹਨੇਰਾ ਜਿਹੜਾ ਕਿ ਉਹ ਪੈ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਲੋਕਾਂ ਨੂੰ ਦਿੱਕਤ ਹੋ ਰਹੀ ਹੈ, ਸਾਹ ਲੈਣ 'ਚ ਵੀ ਦਿੱਕਤ ਹੋ ਰਹੀ ਹੈ, ਕਿਉਂਕਿ ਜੋ ਵਿਸ਼ੈਲੇ ਕਣ ਘੁਲੇ ਹੋਏ ਨੇ ਹਵਾ ਵਿੱਚ, ਉਹ ਦਿੱਕਤ ਕਰ ਰਹੇ ਨੇ, ਪਰੇਸ਼ਾਨੀਆਂ ਦਾ ਸਬਬ ਬਣੇ ਹੋਏ ਨੇ। ਸਿਹਤ ਸੰਬੰਧੀ ਲੋਕਾਂ ਨੂੰ ਕਾਫੀ ਦਿੱਕਤਾਂ ਹੋ ਰਹੀਆਂ ਨੇ, ਕਿਉਂਕਿ ਲਗਾਤਾਰ ਕਾਫੀ ਦਿਨਾਂ ਤੋਂ ਇਹ ਹਾਲਾਤ ਬਣੇ ਹੋਏ ਨੇ। ਦੀਵਾਲੀ ਤੋਂ ਬਾਅਦ ਜੋ ਪਟਾਕੇ ਆਤਿਸ਼ਬਾਜ਼ੀ ਚਲਾਈ ਗਈ ਸੀ, ਉਸ ਤੋਂ ਬਾਅਦ ਵੀ ਲਗਾਤਾਰ ਜਿਹੜੀ ਕਿ ਸਮੋਗ ਦੀ ਸਮੱਸਿਆ ਜਿਹੜੀ ਕਿ ਉਹ ਵਿਖਾਈ ਦੇ ਰਹੀ ਹੈ। ਔਰ ਅੰਮ੍ਰਿਤਸਰ ਵਿੱਚ ਏਅਰ ਕੁਆਲਿਟੀ ਇੰਡੈਕਸ ਜਿਹੜਾ ਕਿ ਜਿਹਨੂੰ AQI ਕਹਿੰਦੇ ਨੇ, ਉਹ ਵੀ ਸੁਧਰਨ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰ ਪਿਛਲੇ 10-12 ਦਿਨ ਤੋਂ ਇਹੀ ਹਾਲਾਤ ਪੈਦਾ ਹੋਏ ਨੇ, ਜਿਸ ਤੋਂ ਬਾਅਦ ਲਗਾਤਾਰ ਲੋਕਾਂ ਨੂੰ ਸਾਹ ਲੈਣ 'ਚ ਵੀ ਦਿੱਕਤਾਂ ਹੋ ਰਹੀਆਂ ਨੇ। ਅੱਖਾਂ ਦੀ ਐਲਰਜੀ ਵੀ ਜਿਹੜੀ ਕਿ ਲੋਕਾਂ ਨੂੰ ਹੋ ਰਹੀ ਹੈ, ਕਿਉਂਕਿ ਜੋ ਵਿਸ਼ੈਲੇ ਕਣ ਨੇ ਉਹ ਹਵਾ ਵਿੱਚ ਫੈਲੇ ਹੋਏ ਨੇ ਤੇ ਜਿਸ ਕਰਕੇ ਜਦੋਂ ਲੋਕ ਸਾਹ ਲੈਂਦੇ ਨੇ ਤਾਂ ਜਿਹੜਾ ਵਿਸ਼ੈਲਾ ਧੂੰਆਂ ਹੈ ਉਹ ਲੋਕਾਂ ਦੇ ਅੰਦਰ ਜਾਂਦਾ ਹੈ, ਫੇਫੜਿਆਂ ਵਿੱਚ ਜਾਂਦਾ ਹੈ ਔਰ ਸਰੀਰਕ ਪੱਖੋਂ ਨੁਕਸਾਨ ਕਰਦਾ ਹੈ। ਔਰ ਬਹੁਤ ਸਾਰੇ ਉਪਰਾਲੇ ਜਿਹੜੇ ਕਿ ਕੀਤੇ ਵੀ ਜਾ ਰਹੇ ਨੇ ਸਰਕਾਰਾਂ ਵੱਲੋਂ, ਲਗਾਤਾਰ ਅਪੀਲਾਂ ਕੀਤੀਆਂ ਜਾ ਰਹੀਆਂ ਕਿਸਾਨਾਂ ਨੂੰ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਪਰ ਅੱਗ ਲਾਉਣ ਦੀ ਜਿਹੜੀ ਪਰਾਲੀ ਨੂੰ ਘਟਨਾਵਾਂ ਨੇ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਜਿਸ ਕਰਕੇ ਬਹੁਤ ਬੁਰੇ ਹਾਲਾਤ ਬਣੇ ਹੋਏ ਨੇ। ਅੰਮ੍ਰਿਤਸਰ ਵਿੱਚ ਵੀ ਲਗਾਤਾਰ ਸਮੋਗ ਕਰਕੇ ਲੋਕਾਂ ਨੂੰ ਆਵਾਜਾਈ ਵਿੱਚ ਵੀ ਦਿੱਕਤ ਹੋ ਰਹੀ ਹੈ, ਵਿਜ਼ੀਬਿਲਟੀ ਵੀ ਜਿਹੜੀ ਘਟ ਗਈ ਹੈ, ਜਿਸ ਕਰਕੇ ਲਗਾਤਾਰ ਲੋਕ ਪਰੇਸ਼ਾਨੀ ਵਿੱਚ ਵਿਖਾਈ ਦੇ ਰਹੇ ਨੇ। ਔਰ ਜਿੱਥੇ ਕਿ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ, ਜਿੰਨਾ ਹੋ ਸਕੇ ਓਨਾ ਵਾਤਾਵਰਨ ਬਾਰੇ ਜਿਹੜਾ ਕਿ ਉਹ ਖਿਆਲ ਰੱਖੀਏ। ਕਿਸਾਨਾਂ ਨੂੰ ਵੀ ਚਾਹੀਦਾ ਹੈ ਪਰਾਲੀ ਨੂੰ ਅੱਗ ਨਾ ਲਾਉਣ ਤੇ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿਸਾਨਾਂ ਨੂੰ ਕੋਈ ਬਿਹਤਰ ਪ੍ਰਬੰਧ ਕਰਕੇ ਦਵੇ, ਤਾਂ ਜੋ ਕਿਸਾਨਾਂ ਨੂੰ ਲੋੜ ਨਾ ਪਵੇ ਪਰਾਲੀ ਨੂੰ ਅੱਗ ਲਗਾਉਣ ਦੀ, ਕਿਉਂਕਿ ਜਦੋਂ ਅਗੇਤੀ ਫਸਲ ਬੀਜਣੀ ਹੁੰਦੀ ਆ ਤਾਂ ਕਿਸਾਨ ਜਿਹੜੇ ਨੇ ਪਰਾਲੀ ਨੂੰ ਅੱਗ ਲਾਉਣ ਨੂੰ ਮਜਬੂਰ ਵਿਖਾਈ ਦਿੰਦੇ ਨੇ, ਜਿਸ ਕਰਕੇ ਜੋ ਆਬੋ ਹਵਾ ਹੈ ਉਹ ਦੂਸ਼ਿਤ ਹੋ ਰਹੀ ਹੈ।
ਔਰ ਜੋ ਜ਼ਹਿਰੀਲੀ ਹਵਾ ਹੈ, ਉਹ ਸਾਰੇ ਪਾਸੇ ਜਿਹੜੀ ਕਿ ਉਹ ਵਿਖਾਈ ਦੇ ਰਹੀ ਹੈ, ਜਿਸ ਨਾਲ ਲੋਕਾਂ ਨੂੰ ਕਾਫੀ ਦਿੱਕਤਾਂ ਹੋ ਰਹੀਆਂ ਨੇ, ਸਿਹਤ ਸੰਬੰਧੀ ਬਹੁਤ ਵੱਡੀਆਂ ਦਿੱਕਤਾਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਜਿੱਥੋਂ ਤੱਕ ਹੋ ਸਕੇ ਵਾਤਾਵਰਣ ਦੀ ਸ਼ੁੱਧਤਾ ਲਈ ਕੰਮ ਕਰੀਏ, ਪਰਾਲੀ ਨੂੰ ਅੱਗ ਲਾਉਣ ਤੋਂ ਬਚੀਏ। ਜੋ ਸੁੱਕਾ ਕੂੜਾ ਹੈ, ਉਹ ਵੀ ਵੇਖਿਆ ਜਾਂਦਾ ਹੈ, ਲੋਕ ਸੁੱਕੇ ਕੂੜੇ ਨੂੰ ਵੀ ਬਾਲ ਦਿੰਦੇ ਨੇ, ਉਸ ਨਾਲ ਵੀ ਪ੍ਰਦੂਸ਼ਣ ਫੈਲ ਰਿਹਾ ਹੈ। ਇਸ ਕਰਕੇ ਮਨੁੱਖਤਾ ਦੀ ਭਲਾਈ ਵਾਸਤੇ ਆਓ ਹੰਭਲਾ ਮਾਰੀਏ ਤੇ ਆਪੋ ਆਪਣਾ ਫਰਜ਼ ਪਛਾਣੀਏ ਤੇ ਜੋ ਵਾਤਾਵਰਨ ਹੈ ਉਸ ਦੀ ਸ਼ੁੱਧਤਾ ਵਾਸਤੇ ਜੋ ਵੀ ਆਪਣਾ ਬਣਦਾ ਹੈ ਯੋਗਦਾਨ, ਉਹ ਜ਼ਰੂਰ ਪਾਈਏ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸੀਚਾ, DainikSavera ਟੀਵੀ, ਅੰਮ੍ਰਿਤਸਰ।